ਟਾਈਮ ਮੈਨੇਜਮੈਂਟ ਕਰਨਾ ਸਿੱਖੋ। ਟਾਈਮ ਮੈਨੇਜਮੈਂਟ ਨਾ ਸਿਰਫ ਤੁਹਾਡੀ ਸਕੂਲ ਦੇ ਵਿੱਚ ਬਲਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਇੱਕ ਕਿਰਦਾਰ ਨਿਭਾਉਂਦੀ ਹੈ। ਜਦੋਂ ਮੈਂ ਜੌਬ ਕਰਦਾ ਸੀ, ਮੈਂ ਕਾਰਪੋਰੇਟ ਦੇ ਵਿੱਚ ਦੋ ਹਜ਼ਾਰ ਗਿਆਰਾਂ ਤੱਕ ਜੌਬ ਕੀਤੀ ਹੈ। ਮੈਂ ਬੱਚਿਓ ਹਮੇਸ਼ਾ ਆਪਣੀ ਸੀਟ ਤੇ ਅੱਠ ਚਾਲੀ ਤੇ ਪਹੁੰਚ ਜਾਂਦਾ ਸੀ, ਜਦ ਕਿ ਸਾਡੀ ਅਟੈਂਡੈਂਸ ਨੌ ਵਜੇ ਲੱਗਦੀ ਸੀ। ਅਸੀਂ ਟਾਈਮ ਮੈਨੇਜਮੈਂਟ ਸਿੱਖ ਨਹੀਂ ਪਾਏ ਅੱਜ ਤੱਕ, ਕਿਉਂਕਿ ਸਾਨੂੰ ਸਿਖਾਉਣ ਵਾਲੇ ਕੋਈ ਨਹੀਂ। ਬੀਪੀ ਵਧਣ ਦਾ ਸਭ ਤੋਂ ਬੜਾ ਕਾਰਨ ਕੀ ਹੈ? ਸਾਨੂੰ ਪਤਾ ਹੈ ਅਸੀਂ ਨੌ ਵਜੇ ਸਕੂਲ ਪਹੁੰਚਣਾ ਹੈ, ਹੁਣ ਅਸੀਂ ਅੱਠ ਵਜੇ ਤਾਂ ਅਸੀਂ ਬਿਸਤਰ ਤੋਂ ਹੀ ਨਿਕਲੇ। ਹੁਣ ਬਿਸਤਰ ਚੋਂ ਨਿਕਲੇ, ਅਸੀਂ ਘਰਦਿਆਂ ਤੇ ਵੀ ਰੌਲਾ ਪਾ ਰਹੇ ਹਾਂ, ਅਸੀਂ ਆਪਣੇ ਆਪ ਦੇ ਵਿੱਚ ਵੀ ਫਰਸਟ੍ਰੇਟ ਹਾਂ, ਸਕੂਲ 'ਚ ਜਾਣ ਵਾਸਤੇ ਭੱਜੇ ਭੱਜੇ ਜਾ ਰਹੇ ਹਾਂ, ਕੋਈ ਅੱਗੇ ਫਾਟਕ ਬੰਦ ਹੈ, ਕੋਈ ਰੈੱਡ ਲਾਈਟ ਆ ਗਈ, ਅਸੀਂ ਉਹਨੂੰ ਕ੍ਰਾਸ ਕਰਾਂਗੇ ਜਾਂ ਜੰਪ ਕਰਾਂਗੇ। ਇੱਥੇ ਜਾ ਕੇ ਸਾਡੇ ਮਨ ਤੇ, ਸਾਡੇ ਮਸਤਿਸ਼ਕ ਤੇ ਤਣਾਅ ਆ ਜਾਂਦਾ ਹੈ। ਜੇ ਅਸੀਂ ਇਹਨੂੰ ਮੈਨੇਜ ਕਰੀਏ ਬੜੇ ਪਿਆਰ ਨਾਲ ਕਿ ਮੈਂ ਦੋ ਘੰਟੇ ਚਾਹੀਦੇ ਆ ਮੈਨੂੰ ਪਿਆਰ ਨਾਲ ਤਿਆਰ ਹੋਣ ਨੂੰ, ਨਾਸ਼ਤਾ ਕਰਨ ਨੂੰ, ਸਕੂਲ ਜਾਣ ਨੂੰ, ਤਾਂ ਉਹਦੇ ਵਾਸਤੇ ਮੈਂ ਕੀ ਕਰੂੰਗਾ ਕਿ ਮੈਂ ਆਪਣੇ ਘਰ ਤੋਂ ਮੇਰੇ ਸਕੂਲ ਦੀ ਦੂਰੀ ਕਿੰਨੀ ਆ? ਪੰਜ ਮਿੰਟ ਦੀ। ਮੈਂ ਆਪਣੇ ਘਰ ਤੋਂ ਪੌਣੇ ਨੌ ਵਜੇ ਚੱਲਾਂ, ਸੋ that ਕਿ ਮੈਂ ਅੱਠ ਪੰਜਾਹ ਤੱਕ ਆਪਣੇ ਸਕੂਲ ਪਹੁੰਚ ਜਾਂ। ਜੇ ਦਸ ਮਿੰਟ ਰਸਤੇ 'ਚ ਕਿਤੇ ਲੇਟ ਹੋ ਵੀ ਗਿਆ ਤਾਂ ਵੀ ਮੈਂ ਨੌ ਵਜੇ ਤੱਕ ਪਹੁੰਚ ਜਾਊਂਗਾ। ਨੌ ਵਜੇ ਤੱਕ ਸਕੂਲ ਪਹੁੰਚਣ ਵਾਸਤੇ ਦੋ ਘੰਟੇ ਮੈਨੂੰ ਤਿਆਰ ਹੋਣ ਵਾਸਤੇ ਮੈਨੂੰ ਕਿੰਨੇ ਵਜੇ ਉੱਠਣਾ ਚਾਹੀਦਾ? ਸੱਤ ਵਜੇ। ਇਹਨੂੰ ਟਾਈਮ ਮੈਨੇਜਮੈਂਟ ਕਹਿੰਦੇ ਆ। ਜਿਹੜਾ ਬੰਦਾ ਟਾਈਮ ਮੈਨੇਜਮੈਂਟ ਨਾਲ ਸਵੇਰੇ ਜਲਦੀ ਉੱਠੂਗਾ, ਤਰੀਕੇ ਨਾਲ ਉੱਠੂਗਾ, ਉਹ ਤੇ ਕਦੀ ਵੀ ਕੋਈ ਸਟ੍ਰੈਸ ਵੀ ਨਹੀਂ ਰਹਿੰਦਾ, ਉਹਦਾ ਬੀਪੀ ਵੀ ਅਪ ਡਾਊਨ ਨਹੀਂ ਹੁੰਦਾ। ਬੀਪੀ ਉਹ ਅਪ ਡਾਊਨ ਉਹਨਾਂ ਦਾ ਹੁੰਦਾ ਜਿਨ੍ਹਾਂ ਨੂੰ ਕੰਮ ਨਹੀਂ ਮੈਨੇਜ ਕਰਨੇ ਆਉਂਦੇ, ਜਿਨ੍ਹਾਂ ਨੂੰ ਸਮਾਂ ਨਹੀਂ ਮੈਨੇਜ ਕਰਨਾ।